ਪਾਵਰ ਕੰਮ ਦੇ ਬਿਜਲੀ ਮੀਟਰਾਂ ਵੱਲੋਂ ਅਣਮਿੱਥੇ ਸਮੇਂ ਲਈ ਆਪਣਾ ਵਿਰੋਧ ਪੱਕੇ ਮੋਰਚੇ ਲਾ ਦਿੱਤੇ ਗਏ ਪੰਜਾਬ ਦੇ ਵੱਖ-ਵੱਖ ਪਾਵਰ ਕੰਮ ਦਫ਼ਤਰਾਂ ਦੇ ਬਾਹਰ। ਸਮਾਣਾ ਦੇ ਵਿੱਚ ਪਾਵਰ ਕੰਮ ਦੇ ਜਿਹੜੇ ਬਿ- ਬਿਜਲੀ ਦੇ ਮੀਟਰ ਰੀਡਿੰਗ ਲੈਣ ਆਉਂਦੇ ਹੈ, ਉਹਨਾਂ ਵੱਲੋਂ ਆਪਣੀ ਮੰਗਾਂ ਨੂੰ ਲੈ ਕੇ ਇਹ ਪੱਕੇ ਮੋਰਚੇ ਲਾਏ ਗਏ। ਉਹਨਾਂ ਕਹਿਣਾ ਕਿ ਅੱਠ ਮਹੀਨੇ ਸਾਨੂੰ ਤਨਖਾਹ ਨਹੀਂ ਦਿੱਤੀ ਜਾ ਰਹੀ, ਦੂਜੇ ਪਾਸੇ ਸਾਡਾ ਸ਼ੋਸ਼ਣ ਕੀਤਾ ਜਾ ਰਿਹਾ ਹੈ। ਸੱਤ ਅੱਠ ਹਜ਼ਾਰ ਰੁਪਏ ਸਾਨੂੰ ਤਨਖਾਹ ਮਿਲਦੀ ਹੈ ਔਰ ਸਾਡੀ ਜਿਹੜੀ ਮੰਗਾਂ ਹੈ ਉਸ ਨੂੰ ਸਰਕਾਰ ਕੋਈ ਮੀਟਿੰਗ ਨਹੀਂ, ਕੋਈ ਗੱਲ ਨਹੀਂ ਕਰਦੀ। ਇਸ ਕਰਕੇ ਅਸੀਂ ਪਰੇਸ਼ਾਨ ਹਾਂ। ਇਸ ਮਹਿੰਗਾਈ ਦੇ ਜ਼ਮਾਨੇ 'ਚ ਸੱਤ ਅੱਠ ਹਜ਼ਾਰ ਰੁਪਏ 'ਤੇ ਕਿਸ ਤਰ੍ਹਾਂ ਗੁਜ਼ਾਰਾ ਹੋ ਸਕਦਾ ਹੈ? ਸਰਕਾਰ ਨੂੰ ਚਾਹੀਦਾ ਹੈ ਵੀ ਜਿਸ ਤਰ੍ਹਾਂ ਕਹਿੰਦੀ ਹੈ ਵੀ ਅਸੀਂ ਸਰਕਾਰ ਵੀ ਮੁਲਾਜ਼ਮਾਂ ਨੂੰ ਅਸੀਂ ਪੱਕਾ ਕੀਤਾ, ਪੱਕੀ ਨੌਕਰੀ ਦਿੱਤੀ। ਇਹ ਦੇਖੋ, ਲੱਖਾਂ ਮੁ- ਨੌਜਵਾਨ ਪੰਜਾਬ ਦੇ ਵਿੱਚ ਕੰਪਨੀਆਂ ਜਿਹੜੀ ਸੋਰਸ ਆਊਟਸੋਰਸ ਕੰਪਨੀਆਂ ਹੈ, ਉਹ ਲੋਕ ਨੌਜਵਾਨਾਂ ਦਾ ਸ਼ੋਸ਼ਣ ਕਰ ਰਹੀਆਂ। ਇਸ ਪਾਸੇ ਸਰਕਾਰ ਨੂੰ ਧਿਆਨ ਦੇਣ ਦੀ ਲੋੜ ਹੈ ਤਾਂ ਕਿ ਨੌਜਵਾਨ ਪੰ- ਸਰਕਾਰ ਦੇ ਨਾਲ ਜੁੜੇ, ਸਰਕਾਰ ਦੇ ਪ੍ਰਤੀ ਉਹਨਾਂ ਦੇ ਮਨ ਦੇ ਵਿੱਚ ਇੱਕ ਵਿਸ਼ਵਾਸ ਦੀ ਭਾਵਨਾ ਪੈਦਾ ਹੋਵੇ। ਇਸ ਤਰ੍ਹਾਂ ਜਿਹੜੇ ਬਾਰ-ਬਾਰ ਹਰ ਮਹਿਕਮੇ ਦਾ ਮੁਲਾਜ਼ਮ ਅਪ- ਜਿਹੜਾ ਕੱਚਾ ਹੈ ਉਹ ਪ੍ਰਦਰਸ਼ਨ ਕਰੇਗਾ ਤਾਂ ਉਸ ਦੇ ਨਾਲ ਸਰਕਾਰ ਨੂੰ ਵੀ ਸਮੱਸਿਆ ਹੈ ਤੇ ਲੋਕਾਂ ਤੋਂ ਸਮੱਸਿਆ ਆ ਹੀ ਰਹੀ ਹੈ।
ਸਾਡੇ ਪੰਜਾਬ ਦੇ ਵਿੱਚ ਮੀਟਰ ਰੀਡਰ ਸਤਾਰਾਂ ਸੌ ਕੰਮ ਕਰਦਾ ਜੀ, ਜੋ ਕਿ ਕੱਚੇ ਨੇ ਮੁੰਡੇ, ਪ੍ਰਾਈਵੇਟ ਕੰਮ ਕਰਦੇ ਆ ਆਊਟਸੋਰਸ ਤੇ, ਠੀਕ ਹੈ। ਉਹਨਾਂ ਨਾਲ ਬਹੁਤ ਜਾਤੀ ਧੱਕਾ ਹੋ ਰਿਹਾ ਹੈ ਤੇ ਕੋਈ ਵੀ ਸਾਡੀ ਮੰਗ ਨਹੀਂ ਮੰਨੀ ਜਾਂਦੀ। ਅਸੀਂ ਮੰਗ ਪੱਤਰ ਇੰਨੇ ਦੇ ਚੁੱਕੇ ਹਾਂ। ਅੱਜ ਫੇਰ ਅਸੀਂ ਆਪਲੀ ਆਪਣਾ ਐਕਸੀਅਨ ਸਾਹਿਬ ਨੂੰ ਦਿੱਤੀ ਸੀ, ਐਕਸੀਅਨ ਸਾਹਿਬ ਹੈ ਨਹੀਂ ਗੇ ਤੇ ਐਕਸੀਅਨ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ ਆ ਤੇ ਸਾਡੀਆਂ ਕੋਈ ਵੀ ਮੰਗਾਂ ਮੰਨੀਆਂ ਨਹੀਂ ਜਾ ਰਹੀਆਂ। ਸਾਡੀਆਂ ਅੱਠ ਅੱਠ ਮਹੀਨਿਆਂ ਦੀਆਂ ਸੈਲਰੀਆਂ ਰੁਕੀਆਂ ਹੋਈਆਂ ਨੇ, ਕੋਈ ਇਹਨਾਂ ਦਾ ਧਿਆਨ ਨਹੀਂ ਹੈਗਾ ਸਾਡੇ ਵੱਲ। ਪੰਜ ਪੰਜ ਹਜ਼ਾਰ ਤਾਂ ਸੈਲਰੀਆਂ ਦਿੰਦੇ ਨੇ, ਉਹ ਵੀ ਸਾਨੂੰ ਅੱਠ ਅੱਠ ਮਹੀਨਿਆਂ ਤੋਂ ਹੋ ਗਏ ਸੈਲਰੀਆਂ ਨਹੀਂ ਦਿੱਤੀਆਂ ਜਾ ਰਹੀਆਂ। ਅਸੀਂ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਹਾਂ ਤੇ ਦੀਵਾਲੀ ਦੇ ਸਾਡੇ ਬੋਨਸ ਨੇ ਤੇ ਸਾਡੀਆਂ ਜਿੰਨੀਆਂ ਵੀ ਸੈਲਰੀਆਂ ਰੁਕੀਆਂ ਨੇ, ਇਹਨਾਂ ਨੂੰ ਮੰਗ ਪੱਤਰ ਦੇ ਚੁੱਕੇ ਹਾਂ ਵੀ ਕਿੰਨੇ ਮਹੀਨੇ ਦੀਆਂ ਸੈਲਰੀਆਂ ਨੇ ਸਾਡੀਆਂ। ਸਰ ਸਰ ਸਾਨੂੰ ਮਤਲਬ ਸਰਕਾਰਾਂ, ਅਸੀਂ ਤਾਂ ਦੇਖੋ ਅਸੀਂ ਧੱਕੇ ਖਾ ਰਹੇ ਹਾਂ, ਇਹਨਾਂ ਵੋਟਾਂ ਲੈ ਕੇ ਤੁਰ ਜਾਂਦੇ ਨੇ, ਕੋਈ ਸਾਡੀ ਸੁਣਵਾਈ ਨਹੀਂ ਕਰਦਾ। ਹੁਣ ਮੰਨ ਲਓ ਆਮ ਆਦਮੀ ਪਾਰਟੀ ਆਈ ਆ, ਕਿਸੇ ਨੁਮਾਇੰਦੇ ਨੇ ਆਣ ਕੇ ਸਾਡਾ ਇਹ ਨਹੀਂ ਪੁੱਛਿਆ ਵੀ ਤੁਹਾਨੂੰ ਕੋਈ ਤੰਗੀ ਹੈ, ਪਰੇਸ਼ਾਨੀ ਹੈ, ਤੁਹਾਨੂੰ ਕਿੰਨੀ ਤਨਖਾਹ ਦਿੱਤੀ ਜਾਂਦੀ ਹੈ। ਐਗਰੀਮੈਂਟ ਦੇ ਹਿਸਾਬ ਨਾਲ ਜਿੰਨੀਆਂ ਸਾਡੀਆਂ ਸੈਲਰੀਆਂ ਬਣਦੀਆਂ ਨੇ, ਸਾਨੂੰ ਉਹਦੇ ਵਿੱਚੋਂ ਕੁਝ ਵੀ ਨਹੀਂ ਦਿੱਤਾ ਜਾਂਦਾ।
ਹੁਣ ਤੁਹਾਡਾ ਕੰਮ ਬੰਦ ਹੈ ਬਿਲਕੁਲ?
ਹਾਂਜੀ, ਅਸੀਂ ਬਿਲਕੁਲ ਤੇ ਬਿਲਕੁਲ ਬੰਦ ਕਰ ਚੁੱਕੇ ਆ ਕੰਮ।
ਕੋਈ ਰੀਡਿੰਗ ਨਹੀਂ ਲੈ ਰਹੇ?
ਕਾਫੀ ਦਿਨਾਂ ਤੋਂ ਕੰਮ ਬੰਦ ਹੈ ਜੀ, ਅਠਾਰਾਂ ਦਿਨ ਹੋ ਗਏ ਸਾਨੂੰ ਕੰਮ ਬੰਦ ਕਰ ਚੁੱਕੇ ਆ, ਜੋ ਕਿ ਅਸੀਂ ਦੋ ਦਿਨ ਹੋ ਗਏ ਸਮਾਣਾ ਡਿਵੀਜ਼ਨ ਦੇ ਵਿੱਚ ਧਰਨਾ ਲਾਇਆ ਹੋਇਆ ਹੈ ਤੇ ਪੱਕਾ ਮੋਰਚਾ ਲਾਇਆ ਹੋਇਆ ਹੈ ਤੇ ਇਹ ਸਾਡੀਆਂ ਮੰਗਾਂ ਦਾ ਹੱਲ ਕੀਤਾ ਜਾਵੇ ਜਲਦ ਤੋਂ ਜਲਦ ਤੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.